ਸਤਿ ਸ਼੍ਰੀ ਅਕਾਲ ਪੰਜਾਬੀਓ, ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਜਿਵੇਂ ਤੁਹਾਨੂੰ ਪਤਾ ਹੈ, ਪ੍ਰਵਾਸੀ ਵਰਸਸ ਪੰਜਾਬੀ ਦਾ ਮੁੱਦਾ ਬੜੇ ਦਿਨਾਂ ਦਾ ਚੱਲ ਰਿਹਾ। ਸੋ ਤੁਸੀਂ ਕੋਈ ਇਦਾਂ ਦਾ ਕੰਮ ਨਹੀਂ ਕਰਨਾ ਵੀ ਸਰਕਾਰ ਤੁਹਾਡੇ ਤੇ, ਪੁਲਿਸ ਤੁਹਾਡੇ ਤੇ ਕਾਰਵਾਈ ਕਰੇ। ਸੋ ਆਪਾਂ ਕਰਨਾ ਕੀ ਹੈ? ਆਪਣੀ ਸਰਕਾਰ ਤੋਂ ਡਿਮਾਂਡ ਕਰਨੀ ਹੈ, ਪੰਜਾਬ ਸਰਕਾਰ ਤੋਂ। ਇਹੋ ਜੀ ਬਹੁਮਤ ਵਾਲੀ ਸਰਕਾਰ, ਜਦੋਂ ਦਾ ਪੰਜਾਬੀ ਸੂਬਾ ਬਣਿਆ ਜਾਂ ਦੇਸ਼ ਆਜ਼ਾਦ ਹੋਇਆ, ਪੰਜਾਬ 'ਚ ਇੰਨੀ ਬਹੁਮਤ ਵਾਲੀ ਸਰਕਾਰ ਅੱਜ ਤੱਕ ਨਹੀਂ ਆਈ। ਬਾਨਵੇਂ, ਤਰਾਨਵੇਂ, ਹੁਣ ਚੁਰਾਨਵੇਂ ਸੀਟਾਂ ਇਹਨਾਂ ਦੇ ਕੋਲ ਨੇ। ਸੋ ਅਸੀਂ ਸਰਕਾਰ ਤੋਂ ਕੀ ਡਿਮਾਂਡ ਕਰਦੇ ਹਾਂ ਕਿ ਇੱਕ ਕਾਨੂੰਨ ਪੰਜਾਬ ਦੇ ਵਿੱਚ ਬਣਾਇਆ ਜਾਵੇ, ਇੱਕ ਲਾ ਪਾਸ ਕੀਤਾ ਜਾਵੇ, ਆਰਡੀਨੈਂਸ ਪਾਸ ਕੀਤਾ ਜਾਵੇ। ਤੁਸੀਂ ਵਿਸ਼ੇਸ਼ ਵਿਧਾਨ ਸਭਾ ਦਾ ਸੈਸ਼ਨ ਤਾਂ ਸੱਦਿਆ ਹੀ ਹੈ ਹੜ੍ਹਾਂ ਦੇ ਮੁੱਦੇ ਤੇ, ਸੋ ਉੱਥੇ ਇੱਕ ਕਾਨੂੰਨ ਬਣਾਓ। ਕਾਨੂੰਨ ਕੀ ਬਣਾਓ? ਜਿਵੇਂ ਹਿਮਾਚਲ, ਉੱਤਰਾਖੰਡ, ਰਾਜਸਥਾਨ ਦੇ ਵਿੱਚ ਹੈ, ਉੱਥੇ ਕੋਈ ਗੈਰ ਜਾ ਕੇ ਜ਼ਮੀਨ ਨਹੀਂ ਲੈ ਸਕਦਾ, ਉਹੀ ਲੈ ਸਕਦਾ ਜਿਹੜਾ ਹਿਮਾਚਲ ਦਾ ਜੰਮਪਲ ਹੈ, ਹਿਮਾਚਲ ਦਾ ਡੋਮਿਸਾਈਲ ਹੈ। ਇਦਾਂ ਹੀ ਪੰਜਾਬ ਦੇ ਵਿੱਚ ਹੋਵੇ, ਪੰਜਾਬ ਦੇ ਵਿੱਚ ਜ਼ਮੀਨ ਦੀ ਖਰੀਦਦਾਰੀ ਸਿਰਫ ਤੇ ਸਿਰਫ ਪੰਜਾਬੀ ਹੀ ਕਰ ਸਕੇ, ਕੋਈ ਬਾਹਰਲੇ ਰਾਜਾਂ ਚੋਂ ਆ ਕੇ ਇੱਥੇ ਪੱਕਾ ਵਸਨੀਕ ਨਾ ਬਣੇ। ਆਉਂਦੇ ਨੇ, ਪੰਜਾਹਾਂ ਦੀ ਰੇਲ ਗੱਡੀ ਦੀ ਟਿਕਟ ਲੈਂਦੇ ਨੇ ਤੇ ਆ ਕੇ ਇੱਥੋਂ ਵੋਟ ਬਣਾ ਕੇ ਪੱਕੇ ਵਸਨੀਕ ਬਣ ਜਾਂਦੇ ਨੇ। ਸੋ ਮੁੰਡਿਓ, ਕਾਨੂੰਨ ਹੱਥ 'ਚ ਲੈਣ ਤੋਂ ਪਹਿਲਾਂ, ਕਿਸੇ ਵੀ ਤਰ੍ਹਾਂ ਦੀ ਕੋਈ ਗੱਲ ਕਰਨ ਤੋਂ ਪਹਿਲਾਂ, ਕਿਉਂਕਿ ਇਹ ਸਰਕਾਰ ਚਾਹੁੰਦੀ ਹੈ ਕਿ ਇਹ ਮੁੱਦਾ ਭੜਕੇ ਅਤੇ ਅਸੀਂ ਨੌਜਵਾਨੀ ਦਾ ਸ਼ਿਕਾਰ ਕਰੀਏ। ਸੋ ਇਸ ਤੋਂ ਬਚਣ ਦੇ ਲਈ ਆਪਾਂ ਕਰਨਾ ਕੀ ਹੈ? ਸਰਕਾਰ ਤੋਂ ਡਿਮਾਂਡ ਹੈ ਕਿ ਇੱਕ ਕਾਨੂੰਨ ਬਣਾ ਦਿਓ, ਪੰਜਾਬ ਦੇ ਵਿੱਚ ਗੈਰ ਪੰਜਾਬੀ ਆ ਕੇ ਜ਼ਮੀਨ ਖਰੀਦ ਨਹੀਂ ਸਕਦਾ, ਖੇਤੀਯੋਗ, ਵਾਹੀਯੋਗ, ਰਹਿਣਯੋਗ ਜਿਹੜੀ ਜ਼ਮੀਨ ਹੈ ਉਹ ਨਹੀਂ ਖਰੀਦ ਸਕਦਾ। ਜਿਵੇਂ ਹਿਮਾਚਲ ਦੇ ਵਿੱਚ ਤੁਸੀਂ ਗਿੱਠ ਜ਼ਮੀਨ ਨਹੀਂ ਲੈ ਸਕਦੇ। ਇਹ ਪੂਰੇ ਦੇਸ਼ ਦੇ ਵਿੱਚ ਇਦਾਂ ਹੀ ਅਲੱਗ-ਅਲੱਗ ਰਾਜਾਂ ਦੇ ਕਾਨੂੰਨ ਨੇ। ਸੋ ਸਾਨੂੰ ਵੀ ਪੰਜਾਬ ਨੂੰ ਇਹ ਜਿਹੜਾ ਆਰਡੀਨੈਂਸ ਪਾਸ ਕਰ ਦੇਣਾ ਚਾਹੀਦਾ ਹੈ, ਕਾਨੂੰਨ ਬਣਾ ਦੇਣਾ ਚਾਹੀਦਾ। ਇਸ ਤੋਂ ਇਲਾਵਾ ਦੂਜਾ ਕਾਨੂੰਨ ਕੀ ਬਣਾਉਣਾ ਹੈ ਕਿ ਤੁਸੀਂ ਇਹ ਲਾਜ਼ਮੀ ਕਰੋ ਕਿ ਪਚਾਸੀ ਤੋਂ ਨੱਬੇ ਪਰਸੈਂਟ ਨੌਕਰੀਆਂ ਸਰਕਾਰੀ ਸਿਰਫ ਤੇ ਸਿਰਫ ਪੰਜਾਬੀਆਂ ਦਾ ਹੋਣਗੀਆਂ। ਇਦਾਂ ਹੀ ਇਹ ਕਾਨੂੰਨ ਪਾਸ ਕਰ ਦਿਓ, ਜਿਵੇਂ ਦਿੱਲੀ ਦੇ ਵਿੱਚ ਹੈ ਵੀ ਪਹਿਲਾਂ ਪਚਾਸੀ ਪਰਸੈਂਟ ਹੈਗੀਆਂ ਜਿਹੜੇ ਦਿੱਲੀ ਦੇ ਵਸਨੀਕ ਨੇ, ਹਰਿਆਣੇ ਦੇ ਵਿੱਚ ਹੈ, ਹਰ ਇੱਕ ਰਾਜ ਦੇ, ਹਿਮਾਚਲ, ਮਹਾਰਾਸ਼ਟਰਾ, ਉੱਤਰਾਖੰਡ, ਹਰੇਕ ਰਾਜ ਦੇ ਵਿੱਚ ਹੈ, ਪਹਿਲੀਆਂ ਪਚਾਸੀ ਪਰਸੈਂਟ ਨੌਕਰੀਆਂ ਉੱਥੋਂ ਦੇ ਡੋਮਿਸਾਈਲ ਦੀਆਂ। ਡੋਮਿਸਾਈਲ ਜ਼ਰੂਰੀ ਕਰ ਦਿਓ, ਜਿਹੜੇ ਪੰਦਰਾਂ ਵੀਹ ਸਾਲ ਤੋਂ ਵਸਨੀਕ ਨੇ ਜੱਦੀ ਪੁਸ਼ਤੀ ਪੰਜਾਬ ਦੇ, ਉਹਨਾਂ ਨੂੰ ਨੌਕਰੀਆਂ ਦਿੱਤੀਆਂ ਜਾਣ। ਇੱਕ ਇਹ ਕਾਨੂੰਨ ਪਾਸ ਕਰ ਦਿਓ ਤੇ ਇੱਕ ਬਿੱਲ ਇਹ ਕਰ ਦਿਓ ਕੋਈ ਗੈਰ ਪੰਜਾਬੀ ਜ਼ਮੀਨ ਨਹੀਂ ਲੈ ਸਕੂਗਾ। ਸੋ ਇਹਦੇ ਨਾਲ ਬਹੁਤ ਰਾਹਤ ਮਿਲ ਜੂਗੀ ਸਾਨੂੰ, ਕਿਉਂਕਿ ਸਾਡੇ ਤੇ ਗਿਣਤੀ ਹਾਵੀ ਹੋ ਗਈ ਗੈਰ ਪੰਜਾਬੀਆਂ ਦੀ। ਪੰਜਾਬ ਦੇ ਵਿੱਚ ਪੰਜਾਬੀ ਚਾਲੀ ਪਰਸੈਂਟ ਰਹਿ ਗਏ, ਗੈਰ ਪੰਜਾਬੀ ਸੱਠ ਪਰਸੈਂਟ ਹੋ ਗਏ। ਤਾਂ ਫਿਰ ਇਹ ਜਦੋਂ ਡਿਸਟਰਬੈਂਸ ਹੋਣੀ ਹੈ, ਫਿਰ ਭਾਈ ਹਿੱਲਣਾ ਹੀ ਹੈ। ਸੋ ਇਹਦੇ ਵਿੱਚ ਅਗਲੀ ਗੱਲ ਦਾ ਜਵਾਬ ਮੈਂ ਸਿੱਧੇ ਸ਼ਬਦਾਂ 'ਚ ਦੇ ਰਿਹਾ, ਜਿਹੜੇ ਕਹਿੰਦੇ ਤੁਸੀਂ ਵੀ ਤਾਂ ਪ੍ਰਵਾਸ ਕਰਕੇ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਜਾਂਦੇ ਹੋ। ਬਾਈ ਜੀ, ਅਸੀਂ ਚਾਲੀ ਚਾਲੀ ਲੱਖ ਲਾ ਕੇ ਜਾਂਦੇ ਆ, ਉੱਥੋਂ ਦੀ ਭਾਸ਼ਾ ਦਾ ਟੈਸਟ ਪਾਸ ਕਰਕੇ ਜਾਂਦੇ ਆ, ਜਿਹਨੂੰ ਆਈਲੈਟਸ ਕਹਿੰਦੇ ਆ। ਇਹਦੇ ਨਾਲ ਨਾਲ ਪੂਰੀ ਪੂਰੀ ਪੁਲਿਸ ਵੈਰੀਫਿਕੇਸ਼ਨ ਹੁੰਦੀ ਆ।
ਹਨਾ? ਇੱਥੇ ਕਿਸੇ ਦਾ ਪਤਾ ਹੀ ਨਹੀਂ ਹੁੰਦਾ, ਉੱਥੇ ਦੋ ਬੰਦੇ ਮਾਰ ਕੇ ਆ ਕੇ ਪੰਜਾਬ ਰਹਿਣ ਲੱਗ ਜਾਂਦਾ। ਸੋ ਅਸੀਂ ਭਾਈ ਘੱਟੋ ਘੱਟ ਚਾਲੀ ਲੱਖ, ਸਾਡੇ ਦੋ ਪੀੜ੍ਹੀਆਂ ਦੀ ਕਮਾਈ ਲਾ ਕੇ ਫੇਰ ਅਸੀਂ ਜਾਂਦੇ ਹਾਂ, ਹਨਾ? ਇਸ ਲਈ ਇਹਨੂੰ ਦੂਜੇ ਦੇਸ਼ਾਂ ਦੇ ਨਾਲ ਜੋੜਨਾ ਬੇਵਕੂਫੀ ਹੈ। ਸਾਡਾ ਮੁੱਦਾ ਹੈ ਪੰਜਾਬ, ਪੰਜਾਬੀਅਤ ਅਤੇ ਪੰਜਾਬੀਆਂ ਨੂੰ ਸੇਵ ਕਰਨਾ। ਇਸ ਲਈ ਅਸੀਂ ਸਰਕਾਰ ਤੋਂ, ਭਗਵੰਤ ਸਿੰਘ ਮਾਨ ਪੰਜਾਬ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਇੱਕ ਕਾਨੂੰਨ ਬਣਾ ਦਿਓ। ਇੱਕ ਤਾਂ ਇਹ ਬਣਾ ਦਿਓ ਵੀ ਪਚਾਸੀ ਪਰਸੈਂਟ ਨੌਕਰੀਆਂ ਪੰਜਾਬੀਆਂ ਦੀਆਂ, ਨਾਲੇ ਤਾਂ ਸਾਰਿਆਂ ਨੂੰ ਨੌਕਰੀਆਂ ਮਿਲ ਜੂ, ਰੁਜ਼ਗਾਰ ਮਿਲ ਜੂ। ਬੈਂਕਾਂ ਦੇ ਵਿੱਚ ਕਿੰਨੀਆਂ ਪੋਸਟਾਂ ਨੇ ਜਿੱਥੇ ਗੈਰ ਪੰਜਾਬੀ, ਹਨਾ? ਪੰਜਾਬ ਪੁਲਿਸ ਦੇ ਵਿੱਚ ਹੋ ਅਦਰ ਅਦਰ ਸਟੇਟ ਲਈ ਰਵੇ ਪੰਜ ਪਰਸੈਂਟ, ਸੱਤ ਪਰਸੈਂਟ ਜਿਵੇਂ ਦੂਜੇ ਰਾਜਾਂ 'ਚ ਹੈ। ਤੇ ਦੂਜਾ, ਪੰਜਾਬ ਦੇ ਵਿੱਚ ਕੋਈ ਵੀ ਗੈਰ ਪੰਜਾਬੀ ਆ ਕੇ ਜ਼ਮੀਨ ਨਹੀਂ ਖਰੀਦ ਸਕੂਗਾ। ਜਿਹਦਾ ਮੂੰਹ ਚੱਕਦਾ ਦਿੱਲੀ ਦੱਖਣ ਤੋਂ ਪੰਜਾਬ ਆ ਜਾਂਦਾ। ਕਿਉਂ? ਪੰਜਾਬ ਕੋਈ ਸ਼ਾਮਲਾਟ ਹੈ? ਇਸ ਲਈ ਜਦ ਬਾਕੀ ਰਾਜਾਂ 'ਚ ਇਹ ਕਾਨੂੰਨ ਹੈ ਤਾਂ ਪੰਜਾਬ 'ਚ ਵੀ ਹੋਣਾ ਚਾਹੀਦਾ। ਸੋ ਪੰਜਾਬੀਆਂ ਨੂੰ ਪਹਿਲ ਦਿਓ। ਇਸ ਤੋਂ ਇਲਾਵਾ ਤੁਸੀਂ ਖਰੀਦਦਾਰੀ ਕਰਨ ਜਾਂਦੇ ਹੋ, ਦੇਖੋ ਸਾਡਾ ਬੰਦਾ ਕਿੱਥੇ ਸਬਜ਼ੀ ਦੀ ਰੇਹੜੀ ਲਾਈ ਖੜਾ ਹੈ, ਕਿੱਥੇ ਉਹ ਫਰੂਟ ਦੀ ਰੇਹੜੀ ਲਾਈ ਖੜਾ ਹੈ, ਕਿੱਥੇ ਆਈਸਕ੍ਰੀਮ, ਗੋਲ ਗੱਪੇ, ਫਲਾਨੀਆਂ ਚੀਜ਼ਾਂ ਜਿਹੜੀਆਂ ਸਟਰੀਟ ਫੂਡ ਵਾਲੀਆਂ, ਉੱਥੇ ਸਾਡੇ ਪੰਜਾਬੀ ਖੜੇ ਨੇ। ਉਹਨਾਂ ਤੋਂ ਸਾਫ਼ ਸੁਥਰਾ ਖਾਓ। ਆਹ ਫੂਡ ਕਾਰਨਰ ਦੇਖੇ ਨੇ ਅੱਜ ਕੱਲ ਬੱਸਾਂ ਦੀਆਂ ਚੱਲੀਆਂ ਨੇ, ਇਹਨਾਂ ਤੋਂ ਬਰਗਰ, ਪੀਜ਼ੇ ਵਗੈਰਾ ਖਾਓ। ਬਸ ਇੰਨੀਆਂ ਕੁ ਬੇਨਤੀਆਂ ਸੀ। ਬਸ ਮੈਂ ਇੱਥੇ ਸਮਾਪਤੀ ਤੇ ਇਹੀ ਗੱਲ ਕਹਿਣਾ ਕਿ ਜਲਦੀ ਤੋਂ ਜਲਦੀ ਇਸੇ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ, ਜਿਹੜਾ ਦੋ ਦਿਨਾਂ ਦਾ ਹੋਣਾ ਹੈ ਪੱਚੀ ਅਤੇ ਅਠਾਈ ਨੂੰ, ਹਾਂ ਪੱਚੀ ਅਤੇ ਅਠਾਈ ਨੂੰ, ਇਹਦੇ ਵਿੱਚ ਇਹ ਕਾਨੂੰਨ ਪਾਸ ਕੀਤੇ ਜਾਣ। ਸੋ ਪੰਜਾਬੀਓ, ਤੁਸੀਂ ਨੌਜਵਾਨੋ ਕੋਈ ਵੀ ਇਦਾਂ ਦੀ ਗੱਲ ਨਹੀਂ ਕਰਨੀ ਕਿ ਇਹ ਸਰਕਾਰ ਨੂੰ ਮੌਕਾ ਮਿਲੇ ਇਹ ਤੁਹਾਡੇ ਤੇ ਕਾਰਵਾਈ ਕਰਨ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।